ਵੀਰ ਜੀ ਦੂਜੇ ਸੂਏ ਵੱਛੀ ਬਹੁਤ ਸੋਹਣੀ, ਥਣ ਚੱਡਾ ਵਧੀਆ ਵੱਛੀ ਦਾ। ਵੱਛੀ ਵੀਰ ਜੀ ਕੱਲ੍ਹ ਦੀ ਸੂਈ ਜੀ, ਠੀਕ ਹੈ ਜੀ। ਆਹ ਵੀਰ ਜੀ ਪਹਿਲਣ ਵੱਛੀ ਦੋਂਦੀ ਚੌਗੀ, ਆਹ ਵੱਛੀ ਚੌਗੀ ਜੀ, ਆਹ ਦੋਂਦੀ ਚੌਗੀ ਵੱਛੀ ਪਹਿਲਣ ਜਰਸੀ ਵੱਛੀ ਵੀਰ ਜੀ, ਫੇਸ ਕੁਆਲਿਟੀ ਵੱਛੀ ਦੀ। ਬਾਕੀਆਂ ਵੱਛੀਆਂ ਠੰਡੀ ਧੀਰੀ ਵੱਛੀ, ਜਿੱਦਾਂ ਮਰਜ਼ੀ ਵੇਖੋ ਥੱਲੇ ਕਰਮ ਵਾਲੀ, ਜਿੱਦਾਂ ਮਰਜ਼ੀ ਠੰਡੀ ਧੀਰੀ ਵੱਛੀ, ਇੱਥੋਂ ਤੱਕ ਮੈਂ ਹੱਥ ਲਾ। ਹਾਏ ਬਾਕੀ ਵੀਰ ਜੀ ਵੱਛੀ ਆ ਵੀ ਸੀਲ ਠੰਡੀ, ਵੇਖੋ ਜਿੱਦਾਂ ਮਰਜ਼ੀ ਵੱਛੀ ਹੈ। ਬੈਕ ਸਾਈਡ ਵੱਲ ਜਾਓ ਮੈਂ ਵੱਛੀ ਦੇ। ਆ ਕਾਲੀ ਮਗਰ ਜਰਸੀ ਵੱਛੀ ਜੀ, ਆ ਨਾੜੂ ਨਾਲ ਜੀ, ਇਹ ਮਗਰ ਵੱਛਾ ਜੀ, ਉਹ ਨਾੜੂ ਨਾਲ।